ਕਹਿੰਦੇ ਸੁਪਰੀਮ ਕੋਰਟ ਨੇ ਕਹਿੰਦੇ ਵਧੀਆ ਫੈਸਲਾ ਲਿਆ, ਕੁਲਦੀਪ ਸੈਂਗਰ ਦੀ ਜਿਹੜੀ ਹੈ ਜ਼ਮਾਨਤ ਰੱਦ ਕਰਤੀ ਹੈ।
ਦੇਖੋ, ਕੁਲਦੀਪ ਸੈਂਗਰ ਵਾਲਾ ਜਿਹੜਾ ਮਸਲਾ ਹੈ ਨਾ, ਬੜੀ ਲੰਮੀ ਟਾਈਮ ਲਾਈਨ ਆ।
ਹੂੰ।
ਸਤਾਰਾਂ ਦੇ ਵਿੱਚ ਇੱਕ ਕੁੜੀ ਦੋਸ਼ ਲਾਉਂਦੀ ਹੈ ਕਿ ਮੈਂ ਨੌਕਰੀ ਲੈਣ ਵਾਸਤੇ, ਨੌਕਰੀ ਦੇ ਚੱਕਰ ਦੇ ਵਿੱਚ ਇਹਦੇ ਕੋਲ ਗਈ ਸੀ ਤੇ ਇਹਨੇ ਵੀ ਮੇਰੇ ਨਾਲ ਧੱਕਾ ਕੀਤਾ।
ਹੂੰ। ਜੀ।
ਉਸ ਤੋਂ ਬਾਅਦ ਪਿਓ ਨੇ ਆਤਮਦਾਹ ਕਰਨ ਦਾ ਯਤਨ ਕੀਤਾ, ਚਾਚੇ ਤੇ ਕੇਸ ਪਾ ਦਿੱਤਾ ਗਿਆ, ਪਿਓ ਦੀ ਤੇ ਫਿਰ ਮੇਰੇ ਖਿਆਲ ਦੇ ਨਾਲ ਮੌਤ ਹੋ ਗਈ।
ਹੂੰ।
ਫਿਰ ਰਿਸ਼ਤੇਦਾਰਾਂ ਤੇ ਟਰੱਕ ਚਾੜ੍ਹ ਦਿੱਤਾ ਗਿਆ, ਦੋ ਮਾਸੀਆਂ ਕੁੜੀ ਦੀਆਂ ਮਰ ਗਈਆਂ ਸਨ ਤੇ ਇੱਕ ਵਕੀਲ ਬਾਅਦ ਦੇ ਵਿੱਚ ਮਰ ਗਿਆ ਸੀ।
ਹੂੰ।
ਮਤਲਬ ਕਿ ਘਟਨਾਵਾਂ ਸਿਲਸਿਲੇਵਾਰ ਵਾਪਰੀਆਂ ਸੀਗੀਆਂ।
ਜੀ।
ਸਤਾਰਾਂ ਤੋਂ ਚੱਲਦਾ ਆਇਆ ਮਾਮਲਾ ਗਾਂਹ ਉੱਨੀ ਚ ਦਾਖਲ ਹੁੰਦਾ ਜਾ ਕੇ।
ਹੂੰ।
ਕੁਲਦੀਪ ਸੈਂਗਰ ਨੂੰ ਉਸ ਵੇਲੇ ਵੀ ਭਾਰਤੀ ਜਨਤਾ ਪਾਰਟੀ ਨੇ ਬਹੁਤ ਜ਼ਿਆਦਾ ਬੈਕ ਕੀਤਾ, ਕਿਉਂਕਿ ਠਾਕੁਰ ਨੇਤਾ ਸੀ।
ਜੀ। ਹੂੰ।
ਠਾਕੁਰ ਨੇਤਾ ਜਿਹੜੇ ਆ, ਤੁਹਾਨੂੰ ਪਤਾ ਹੀ ਆ ਉਹਨਾਂ ਦਾ ਜ਼ੋਰ ਹੈ।
ਬਿਲਕੁਲ।
ਅੱਜ ਆ ਤੁਸੀਂ ਉਹ ਜਿਹੜਾ ਬ੍ਰਿਜ ਭੂਸ਼ਣ ਸਿੰਘ ਆ, ਉਹ ਵੀ ਤੇ ਬੋਲ ਰਿਹਾ ਨਾ, ਉਹ ਕਹਿੰਦਾ ਕੁਲਦੀਪ ਸੈਂਗਰ ਦੇ ਨਾਲ ਤੇ ਸ਼ੜਯੰਤਰ ਹੋ ਗਿਆ, ਜਿਸ ਤਰ੍ਹਾਂ ਮੇਰੇ ਨਾਲ ਕੌਮਾਂਤਰੀ ਪੱਧਰ ਤੇ ਸ਼ੜਯੰਤਰ ਹੋ ਗਿਆ ਸੀ ਉਹਦੇ ਨਾਲ ਤੇ, ਮਤਲਬ ਕਿ ਸ਼ੜਯੰਤਰ ਕੀ ਕਿ ਉਹ ਬਲਾਤਕਾਰ ਤੇ ਸ਼ਾਇਦ ਕਤਲ ਦੇ ਵਿੱਚ ਸਜ਼ਾ ਯਾਫਤਾ ਹੈ, ਤੇ ਉਹ ਕਹਿੰਦਾ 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 ਸ਼ੜਯੰਤਰ ਹੋ ਗਿਆ।
ਹੂੰ। ਜੀ। ਜੀ। ਇਹ ਵੀ ਸ਼ੜਯੰਤਰ ਹੀ ਹੈ ਗੱਲ।
ਤੇ ਇੱਥੇ ਇੱਥੇ ਤੁਸੀਂ ਇਹ ਵੇਖੋ ਕਿ ਜਿਹੜੀਆਂ ਮਤਲਬ ਕਿ ਪੀੜਤ ਧਿਰ ਨਾਲ ਜੁੜੀਆਂ ਬੀਬੀਆਂ ਨੇ, ਉਹ ਤੇ ਪ੍ਰੋਟੈਸਟ ਤੇ ਬੈਠੀਆਂ ਬੈਠੀਆਂ ਸੈਂਗਰ ਦੀ ਸਪੋਰਟ ਦੇ ਵਿੱਚ ਇੱਕ ਬੀਬੀ ਚੁੱਕੀ ਫਿਰਦੀ ਸੀ ਤਖਤੀ, ਆਈ ਸਪੋਰਟ ਕੁਲਦੀਪ ਸੈਂਗਰ।
ਹੂੰ।
ਜਾਂ ਕਰ ਲੋ ਗੱਲ, ਬਲਾਤਕਾਰੀ ਦੀ ਵੀ ਹੁਣ ਸਪੋਰਟ ਹੋਣ ਲੱਗ ਪਈ ਆ ਇਹ।
ਹੂੰ, ਕਮਾਲ ਹੈ ਲੈ। ਹੂੰ।
ਅੱਛਾ, ਉੱਥੇ ਪ੍ਰੋਟੈਸਟ ਹੁੰਦਾ ਇੱਕ, ਮਤਲਬ ਕਿ ਪੁਲਿਸ ਵਾਲਿਆਂ ਨੇ ਨਵਾਂ ਕੰਮ ਲੱਭਿਆ, ਉਹ ਨਾਲ ਸੀਟੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਕਿ ਇਹਨਾਂ ਦੇ ਨਾਰੇ ਨੂਰੇ ਜਿਹੜੇ ਦੱਬ ਕੇ ਰਹਿ ਜਾਣ।
ਜੀ। ਹੂੰ।
ਵਿਸਲਬਾਜ਼ ਹੋ ਗਈ ਹੈ ਨਾ, ਮਤਲਬ ਕਿ ਪੁਲਿਸ ਵੀ ਵਿਸਲਬਾਜ਼ ਹੋ ਗਈ ਆ।
ਜੀ।
ਤਾਂ ਗੱਲ ਇਹ ਆ ਕਿ ਇਹ ਕਾਫੀ ਮਾਮਲਾ ਪੱਕ ਗਿਆ, ਕਿਉਂਕਿ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ।
ਜੀ।
ਹਾਈ ਕੋਰਟ ਨੇ ਜਿਸ ਵੇਲੇ ਜ਼ਮਾਨਤ ਦਿੱਤੀ, ਉਹਦੇ ਵਿੱਚ ਸ਼ਾਇਦ ਪੌਸਕੋ ਦਾ ਵੀ ਜ਼ਿਕਰ ਹੋਇਆ ਕਿ ਬਈ ਇਹ ਬਣਦਾ ਨਹੀਂ ਕਿਉਂਕਿ ਪਬਲਿਕ ਸਰਵੈਂਟ ਨਹੀਂ ਹੈ ਕੁਲਦੀਪ ਸੈਂਗਰ, ਜਦ ਕਿ ਸੁਪਰੀਮ ਕੋਰਟ ਪਹਿਲਾਂ ਹੀ ਤੈਅ ਕਰ ਚੁੱਕਾ ਹੈ ਕਿ ਚੁਣਿਆ ਹੋਇਆ ਨੁਮਾਇੰਦਾ ਪਬਲਿਕ ਸਰਵੈਂਟ ਹੀ ਹੈ।
ਹੂੰ। ਹੂੰ। ਹੂੰ।
ਤੇ ਅੱਜ ਹਾਈ ਕੋਰਟ ਨੇ ਮੇਰੇ ਖਿਆਲ ਦੇ ਨਾਲ ਨਵੇਂ ਸਿਰੇ ਤੋਂ ਫਿਰ ਵਿਆਖਿਆ ਤੈਅ ਕੀਤੀ ਆ ਕਿ ਇੱਕ ਕਾਂਸਟੇਬਲ ਜੇ ਮੰਨ ਲਓ ਬਈ ਹੈਗਾ ਪਬਲਿਕ ਸਰਵੈਂਟ, ਤੇ ਇੱਕ ਚੁਣਿਆ ਨੁਮਾਇੰਦਾ ਲੱਖਾਂ ਲੋਕਾਂ ਦੀ ਨੁਮਾਇੰਦਗੀ ਕਰਨ ਵਾਲਾ ਕਿਵੇਂ ਪਬਲਿਕ ਸਰਵੈਂਟ ਨਹੀਂ ਹੋ ਸਕਦਾ?
ਜੀ। ਹੂੰ। ਹੂੰ।
ਤਾਂ ਉਹਨਾਂ ਨੇ ਇਹ ਕਿਹਾ ਕਿ ਹਾਈ ਕੋਰਟ ਦੇ ਜਿਹੜੇ ਜੱਜਾਂ ਨੇ ਇਹ ਫੈਸਲਾ ਦਿੱਤਾ ਵੀ ਠੀਕ ਆ, ਉਹ ਵਧੀਆ ਜੱਜ ਨੇ, ਅਸੀਂ ਇਹ ਕਹਿੰਦੇ ਨਹੀਂ ਹੈ, ਪਰ ਕਿਤੇ ਨਾ ਕਿਤੇ ਗਲਤੀ ਹੋ ਜਾਂਦੀ ਹੈ, ਸੁਪਰੀਮ ਕੋਰਟ ਦਾ ਪ੍ਰਤੀਕਰਮ ਹੈ।
ਜੀ। ਪ੍ਰਤੀਕਰਮ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ, ਤੋ ਗੱਲ ਇਹ ਹੈ ਕਿ ਠੀਕ ਹੈ, ਜ਼ਮਾਨਤ ਵਗੈਰਾ ਜਿਹੜਾ ਹੁੰਦਾ ਹੈ ਕਿ ਕੋਰਟ ਦਾ ਅਧਿਕਾਰ ਖੇਤਰ ਹੈ, ਬੰਦੇ ਦਾ ਵੀ ਆਪਣਾ ਅਧਿਕਾਰ ਹੈ, ਪਰ ਕੁਝ ਮਾਮਲੇ ਇਸ ਤਰ੍ਹਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਵਿੱਚ ਇਹ ਚੀਜ਼ ਵੇਖੀ ਜਾਂਦੀ ਹੈ ਕਿ ਬੰਦਾ ਪਾਵਰਫੁੱਲ ਹੈ ਕਿ ਨਹੀਂ, ਗਾਂਹ ਪ੍ਰਭਾਵਿਤ ਕਿਸੇ ਨੂੰ ਕਰ ਸਕਦਾ ਕਿ ਨਹੀਂ।
ਜੀ।
ਕਿਉਂਕਿ ਪਟੀਸ਼ਨਾਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਮੰਨ ਲਓ ਕੋਈ ਇੱਕ ਜਗ੍ਹਾ ਤੋਂ ਸਜ਼ਾ ਹੋਈ ਆ ਤੇ ਦੂਜੀ ਥਾਂ ਤੇ ਉਹ ਸਟੇ ਕਰਵਾ ਲਈ ਜਾਂਦੀ ਆ ਜਾਂ ਮਤਲਬ ਕਿ ਅਪੀਲ ਪਾਈ ਜਾਂਦੀ ਹੈ, ਕੇਸ ਤਾਂ ਚੱਲਦਾ ਹੀ ਹੈ ਨਾ।
ਹੂੰ ਜੀ।
ਤਾਂ ਗੱਲ ਇਹ ਹੈ ਕਿ ਇਹ ਹੁਣ ਬੜਾ ਵੱਡਾ ਮੁੱਦਾ ਬਣ ਗਿਆ ਕਿ ਕੁਲਦੀਪ ਸੈਂਗਰ ਦੇ ਵੀ ਹੱਕ 'ਚ ਆ ਗਿਆ ਤੇ ਪੀੜਤਾਂ ਦੇ ਹੱਕ 'ਚ ਵੀ ਲੋਕ ਆ ਗਏ। ਪਹਿਲਾ ਮੌਕਾ ਹੋਣਾ ਜਦੋਂ ਮਤਲਬ ਕਿ ਬਲਾਤਕਾਰੀ ਬੰਦਾ ਜਿਹੜਾ ਦੋਸ਼ ਸਿੱਧ ਹੋ ਗਿਆ ਜਿਹਦੇ ਅਦਾਲਤ 'ਚ, ਉਹਦੇ ਹੱਕ ਦੇ ਵਿੱਚ ਵੀ ਤੁਸੀਂ ਵੇਖੋ ਐਡਾ ਵੱਡਾ ਹਾਂਜੀ ਕੰਪੇਨ ਚੱਲ ਪਿਆ।
ਹੂੰ ਜੀ। ਬਿਲਕੁਲ, ਤਖਤੀਆਂ ਚੱਕੀ ਫਿਰਦੇ ਲੋਕ।